ਆ ਬੱਕਰੇ ਦਾ ਸੌਦਾ ਹੋਇਆ ਤੇ ਕਰਦੇ ਆਂ ਬਾਈ ਨਾਲ ਗੱਲਬਾਤ। ਕੀ ਹਾਲ ਆ ਬੰਤ?
ਵਧੀਆ ਜੀ ਵਧੀਆ।
ਠੀਕ ਆ। ਕਿੰਨੇ ਦੰਦ ਆ ਇਹ ਬੱਕਰਾ?
ਇਹ ਬੱਕਰਾ ਚਾਰ ਦੰਦ ਹੈ ਜੀ।
ਚਾਰ ਦੰਦ ਆ। ਕੀ ਤੋਂ ਲੈਤਾ ਇਹ
ਇਹ ਮੁੰਡੇ ਤੇ ਤੋਂ ਲੱਤਾ ਲੱਕੀ ਤੋਂ।
ਲਹਿਰੇ ਵਾਲੇ ਤੋਂ ਹੈ?
ਹਾਂ।
ਇਹਦੀ ਬਲੱਡ ਲਾਈਨ ਕਿੱਧਰੋਂ ਆਏ?
ਇਹ ਬਲੱਡ
ਦੇਵ ਦੇਵਕਿਆਂ ਵਾਲੀ ਚੋਂ ਆ ਵੀਰੇ।
ਠੀਕ ਆ। ਕਿੰਨੇ ਦਾ ਹੋ ਗਿਆ ਜੀ ਇਹ?
ਉਹਨਾਂ ਤੋਂ ਬੱਚਾ ਲਿੱਤਾ ਸੀਗਾ
ਹੈ 35000 ਦਾ।
ਕਿੰਨੇ ਦਾ ਹੋ ਗਿਆ? ਪੂਰਾ ਲਓ ਬਈ ਪੂਰਾ 35।
ਪੂਰਾ 35000
ਹੈਟ ਹੂਟ ਕਿੰਨੀ ਹੋਊ ਬੰਤ ਇਹਦੀ?
ਐਡ ਦੀ ਹੋਊਗੀ ਮੈਨੂੰ ਨਾ ਸੰਤਾ 47
41 ਕਤੂਲੀ ਜੇ ਆ ਯਾਰ ਬਾਹਰ ਆ ਲੱਕ ਤੋਂ 41 ਕਤੂਲੀ ਹੋਊਗੀ ਮਿਣੇ
ਠੀਕ ਆ ਲਓ ਬਈ
47 ਦੇ ਗੇੜੋ
ਨਹੀਂ ਮਿਣੀ ਨਹੀਂ ਆਪਾਂ ਊਂ
35000 ਦਾ ਬੱਕਰਾ ਹੋ ਗਿਆ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ
ਹਾਂ 39 40 ਆ 39 40 ਆ।
42 43 ਹੈਗੀ ਆ
ਚਾਰ ਦੰਦ ਹਾਂ ਉਹ ਤਾਂ
ਠੀਕ ਆ ਲਓ ਬਈ ਕਮੈਂਟ ਕਰਕੇ ਜਰੂਰ ਦੱਸਿਓ ਵੀ ਬੱਕਰਾ ਕਿਵੇਂ ਲੱਗਿਆ ਬੱਕਰਾ ਠੀਕ ਆ ਜੀ।
ਇਹ ਆਪਣੇ ਘਰ ਹੀ ਰਹੂ। ਹਾਂ ਆਪ-
ਘਰ ਵਾਸਤੇ ਲੈਤਾ ਇਹ
ਘਰ ਵਾਸਤੇ ਲੈਤਾ ਬਾਈ ਦੱਸ ਕੇ ਦਿੱਤਾ ਬਾਈ ਫਲਾਨੀ ਲੈਣ ਦਾ ਬਲੱਡ ਲੈਣ ਦਾ ਬੱਚਾ ਇਹ।
ਹਾਂ ਘਰ ਵਾਸਤੇ ਲੈਤਾ ਆਪਣੇ ਘਰ ਹੀ ਰਹੂ
ਠੀਕ ਆ।
ਠੀਕ ਹੈ
ਹਾਂ
ਗੱਗੀ ਨੂੰ ਪੁੱਛ ਲਓ, ਕੁਲਦੀਪ ਨੂੰ ਪੁੱਛ ਲਓ, ਜੇ 1% ਵੀ ਗੱਪ ਹੋਇਆ ਚੀਜ਼ ਤੇ
ਠੀਕ ਹੈ ਚਾ ਚਾਲਰ ਚੁੱਲਰ ਬਾਵਾ ਹਨਾ ਜੀ
ਠੀਕ ਆ ਜੀ ਲਓ ਬਈ ਕਮੈਂਟ ਕਰਕੇ ਜਰੂਰ ਦੱਸਿਓ ਬੱਕਰਾ ਕਿਵੇਂ ਲੱਗਿਆ।
ਪੂਰੀ ਝਾਲਰ ਦੇ
ਇਹਦਾ ਬਾਈ ਘਰੇ ਮਾਲ ਖੜਨ ਦਾ ਕਰਕੇ ਸਾਰਾ ਮਾਲ ਲਿੱਸਾ ਹੋਇਆ ਪਿਆ। ਇੱਧਰ ਆਪਣੀਆਂ ਬੱਕਰੀਆਂ ਵੀ ਬਕਾਊਗਾ, ਲਿੱਸੀਆਂ ਹੋ ਗਈਆਂ।
ਠੀਕ ਹੈ ਜੀ।
ਉਹ ਸਾਂਭਦੀਆਂ ਨਹੀਂ ਕਿਉਂ ਡੇਲੀ ਮੰਡੀ
ਹਾਂ ਤੇ
ਪਿਓਰ ਨੇ
ਤੇ
ਨੰਬਰ ਤੈਨੂੰ ਮੈਂ ਬੋਲਣਾ ਮਾੜਾ ਜਿਹਾ, ਕਈ ਵਾਰੀ ਕਿਸੇ ਨੂੰ ਚੈਨ
ਹਾਂ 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 ਨੰਬਰ
ਬੋਲਦੇ।
85580
ਹਾਂ
ਠੀਕ ਹੈ ਜੀ
49554
ਲਓ ਬਈ
ਇੱਕ ਵਾਰੀ ਹੋਰ ਬੋਲ
85580 49554
ਠੀਕ ਹੈ ਜੀ।
ਲੈ ਵੀ।
ਹੂੰ।